ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋ ਜਿਲ੍ਹਾ ਹੁਸ਼ਿਆਰਪੁਰ ਦੇ ਸਾਰੇ ਸ਼੍ਰੋਮਣੀ ਗੜਗੜ ਦੇ ਲੇਬਰ ਸਹਿਵਾਨ ਵਰਕਰ ਸਹਿਵਾਨ ਆਧੂਦਾਰ ਸਹਿਵਾਨ ਮੈਂ ਥੋੜਾ ਦਿਲ ਦੀਆਂ ਗੱਲਾਂੀਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਪਿਛਲੇ 1-2 ਦਿਨ ਤੋਂ ਜੋ ਖਬਰਾਂ ਚੱਲ ਰਹੀਆਂ ਉਹਦੇ ਸਬੰਧ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਬਹੁਤ ਵੱਡੀ ਚਿੰਤਾ ਹੈ ਤੇ ਮੈਨੂੰ ਲਗਾਤਾਰ ਸਾਰੇ ਟੈਲੀਫੋਨ ਕਰਕੇ ਇਸ ਗੱਲ ਬਾਰੇ ਬਾਰ-ਬਾਰ ਪੁੱਛ ਰਿਹਾ ਆ ਕਿ ਆਪਾਂ ਕੀ ਕਰਨਾ ਕੀ ਹੋਣਾ ਚਾਹੀਦਾ ਕਿ ਪਾਰਟੀ ਦੇ ਅੰਦਰ ਇੱਕ ਦੂਜੀ ਪਾਰਟੀ ਤੋਂ ਆ ਕੇ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਜਾ ਰਿਹਾ ਸੋ ਮੈਂ ਸਾਰੇ ਪਹਿਲਾਂ ਤਾਂ ਸਾਰੇ ਲੀਡਰ ਸਾਹਿਬਾਨ ਦਾ ਵਰਕਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਥੋੜੇ ਸਮੇਂ ਦੇ ਵਿੱਚ ਬਹੁਤ ਵੱਡਾ ਪਿਆਰ ਦਿੱਤਾ ਔਰ ਜਿਹਦੇ ਤੋਂ ਇਹ ਗੱਲ ਉੱਪਰ ਕੇ ਸਾਹਮਣੇ ਆਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੱਲਿਆਂ ਇਲੈਕਸ਼ਨ ਲੜਨੀ ਆ ਤੇ ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਉਹ ਇਸ ਚੀਜ਼ ਦੇ ਲਈ ਉਛਾਲ ਆਇਆ ਸੀ ਔਰ ਮੇਰਾ ਮਨ ਵੀ ਸੀ ਕਿ ਮੈਂ ਚਾਰ ਵਾਰੀ ਐਮਐਲਏ ਬਣਿਆ ਮੰਤਰੀ ਬਣਿਆ ਬਹੁਤਿਆਂ ਦੇ ਰਹਾਂ ਆਪਣੇ ਬਹੁਤ ਸੇ ਸਤਿਕਾਰਯੋਗ ਸਰਪ੍ਰਕਾਰ ਸਿੰਘ ਬਾਦਲ ਜੀ ਦੇ ਨਾਲ ਲੰਬਾ ਸਮਾਂ ਕੰਮ ਕਰਨ ਦਾ ਮੌਕਾ ਮਿਲਿਆ ਕਿ ਇਸ ਵਾਰੀ ਪਾਰਲੀਮੈਂਟ ਦੀ ਲਖੇ ਜਿਹੜੀ ਉਹ ਲੜੀ ਜਾਵੇ ਸੋ ਉਹਦੇ ਵਾਸਤੇ ਮੈਂ ਪਾਰਟੀ ਨੂੰ ਪਾਰਟੀ ਪ੍ਰਧਾਨ ਨੂੰ ਆਪਣੇ ਵੱਲੋਂ ਬੇਨਤੀ ਵੀ ਕੀਤੀ ਹੈ ਬਾਕੀ ਆਪਣੇ ਸਾਰੇ ਵਰਕਰਾਂ ਨੂੰ ਵੀ ਬੇਨਤੀ ਕੀਤੀ। ਪਰ ਇਸ ਵੇਲੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਚੀਜ਼ ਨੇ ਤੋਪ ਦੇ ਆ ਕਿ ਹੁਣ ਇਹ ਕੀ ਫੈਸਲਾ ਹੋਊਗਾ ਟੇਟ ਜਿਹੜੀ ਆ ਉਹ ਕਿਸੇ ਹੋਰ ਦਿੱਤੀ ਜਾਊਗੀ ਜਾਂ ਮੈਨੂੰ ਦਿੱਤੀ ਜਾਊਗੀ। ਸੋ ਮੈਂ ਜਿੱਥੇ ਆਪਣੇ ਵੱਲੋਂ ਪਾਰਟੀ ਨੂੰ ਵੀ ਬੇਨਤੀ ਕੀਤੀ ਆ ਉਹ ਇੱਕ ਬੇਨਤੀ ਤੁਹਾਨੂੰ ਵੀ ਕਰਨੀ ਚਾਹਨਾ ਕਿ ਮੈਂ 1980 ਦੇ ਵਿੱਚ ਪਹਿਲੀ ਵਾਰ ਹੀ ਸ਼੍ਰੋਮਣੀ ਕਾਲਦਲ ਦਾ ਮੈਂਬਰ ਬਣਿਆ ਸੀ। ਉਸ ਤੋਂ ਬਾਅਦ ਅੱਜ ਤੱਕ ਸ਼੍ਰੋਮਣੀ ਕਾਲਦਲ ਦਾ ਸਪਾਈ ਬਣ ਕੇ ਵਰਕਰ ਬਣ ਕੇ ਕੰਮ ਕੀਤਾ ਠੀਕ ਹੈ ਮੈਨੂੰ ਲੋਕਾਂ ਨੇ ਬੜਾ ਪਿਆਰ ਦਿੱਤਾ ਮੈਨੂੰ ਪਾਰਟੀ ਨੇ ਬੜਾ ਮਾਨ ਸਨਮਾਨ ਦਿੱਤਾ ਸੋ ਉਸ ਕਰਕੇ ਮੈਂ ਜਦ ਤੱਕ ਮੇਰੀ ਜ਼ਿੰਦਗੀ ਹੈ ਮੈਂ ਸ਼੍ਰੋਮਣੀ ਕਾਲਦਲ ਦਾ ਵਰਕਰ ਦੇ ਤੌਰ ਤੇ ਕੰਮ ਉਹ ਕਰਾਂਗਾ ਇਹ ਮੇਰੇ ਆਪਣਾ ਇੱਕ ਜੀਵਨ ਦਾ ਆਪਣਾ ਫੈਸਲਾ ਹੈ ਸੋ ਮੈਂ ਚਾਹਾਂਗਾ ਕਿ ਆਪਾਂ ਸਾਰੇ ਜਿੰਨੇ ਵੀ ਤੁਸੀਂ ਲੀਡਰ ਆਂ ਵਰਕਰ ਆਂ ਆਪਾਂ ਸਾਰੇ ਪਾਰਟੀ ਦੇ ਨਾਲ ਰਹੀਏ ਔਰ ਮੈਨੂੰ ਇਹ ਜ਼ਰੂਰ ਲੱਗਦਾ ਸੀ ਕਿ ਜਿੱਦਾਂ ਲੋਕਾਂ ਦੇ ਵਿੱਚ ਇਸ ਵਾਰੀ ਇਹ ਉਤਸ਼ਾਹ ਸੀ ਕਿ ਸੋਨ ਸਿੰਘ ਠੰਡਾ ਲੇ ਕੇ ਜਾਣਿਆ ਪਛਾਣਿਆ ਚਿਹਰਾ ਹੈ ਔਰ ਹੁਸ਼ਾਰਪੁਰ ਦੀ ਇਸ ਇਲੈਕਸ਼ਨ ਦੇ ਵਿੱਚ ਆਪਾਂ ਵਧੀਆ ਰਿਜ਼ਲਟ ਦੇ ਸਕਦੇ ਹਾਂ ਬਹੁਤ ਸਾਰੇ ਲੋਕ ਜਿਹੜੇ ਆ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵਿੱਚ ਅੱਜ ਬੇਸ਼ੱਕ ਹੋਣਗੇ ਪਰ ਉਹ ਵੀ ਦਿਲੋਂ ਇਸ ਚੀਜ਼ ਨੂੰ ਮਹਿਸੂਸ ਕਰਦੇ ਸੀ ਕਿ ਇੱਕ ਤਜਰਬੇਕਾਰ ਚੰਗਾ ਚਿਹਰਾ ਜਿਹੜਾ ਉਹ ਲੇਖਨ ਦੇ ਵਿੱਚ ਸਾਹਮਣੇ ਉਹ ਆ ਰਿਹਾ ਪਰ ਪਾਰਟੀਆਂ ਦੇ ਬਹੁਤ ਬਾਰੇ ਕਈ ਮਜਬੂਰੀਆਂ ਹੁੰਦੀਆਂ ਇਹ ਪਾਰਟੀ ਦੇ ਦੇਖਣਾ ਕਿ ਉਹਨਾਂ ਦੀ ਕੀ ਮਜਬੂਰੀ ਆ ਕਿਉਂ ਜਿਹੜੀ ਆ ਉਹ ਗੱਲ ਇਹ ਹੋ ਰਹੀ ਆ ਸੋ ਇਸ ਕਰਕੇ ਮੈਂ ਆਪਣੇ ਸਾਰੇ ਲੀਡਰ ਸਾਹਿਬਾਨ ਨੂੰ ਬਰਕਰਾਰ ਸਭਾ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਵੀ ਫੈਸਲਾ ਪਾਰਟੀ ਕਰੂਗੀ ਉਹ ਆਪਾਂ ਸਾਰੇ ਉੱਤੇ ਉਹਦੇ ਨਾਲ ਸਹਿਮਤ ਹੋਵਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਮਾਂਡ ਆ ਉਹ ਜਾਂ ਸ਼੍ਰੋਮਣੀ ਕਾਲ ਦੇ ਜਿਹੜੇ ਵਰਕਰ ਆ ਉਹ ਡਿਸਪਲਿਨ ਦੇ ਵਿੱਚ ਰਹਿ ਕੇ ਸਾਰੇ ਉਹ ਗੱਲ ਕਰਨਗੇ ਮੈਂ ਹਮੇਸ਼ਾ ਤੁਹਾਡੇ ਨਾਲ ਹਾਂ ਜਿਹੜੇ ਵੀ ਪਾਰਟੀ ਦੇ ਵੱਲੋਂ ਤੁਸੀਂ ਮੈਨੂੰ ਹੁਕਮ ਲਾਉਂਗੇ ਉਹ ਮੈਂ ਹਮੇਸ਼ਾ ਉਹਨੂੰ ਮੈਂ ਸੱਚਾ ਕੇ ਸਵੀਕਾਰ ਕਰਾਂਗਾ ਉਸ ਕਰਕੇ ਮੈਂ ਕਿਉਂਕਿ ਸਾਰਿਆਂ ਦੇ ਟੈਲੀਫੋਨ ਬਾਰ-ਬਾਰ ਆਈ ਜਾਂਦੇ ਆ ਕੋਈ ਕਹੀ ਜਾਂਦਾ ਇਹ ਐਲਾਨ ਕਿਉਂ ਨਹੀਂ ਹੁੰਦਾ ਕੋਈ ਕਹੀ ਜਾਂਦਾ ਕਿ ਕਿ ਅੱਜ ਸੁਖਵੀਰ ਜੀ ਨੂੰ ਬਾਦਲ ਹਜ਼ਾਰ ਪਰ ਆ ਰਿਹਾ ਹੈ ਕਦੋਂ ਆ ਰਿਹਾ ਹੈ ਉਸ ਕਰਕੇ ਮੈਂ ਇਹ ਬੇਨਤੀ ਕਰਨੀ ਚਾਹਨਾ ਕਿ ਜੇਕਰ ਅੰਦਮੀ ਸਮਾਉਗਾ ਉਹ ਆਪਾਂ ਬਾਦ ਵਿੱਚ ਉਹ ਵਿਚਾਰ ਕਰਾਂਗੇ ਸੋ ਤੁਹਾਡਾ ਇੱਕ ਵਾਰੀ ਸਾਜਿਆਂ ਦਾ ਬਹੁਤ ਬਹੁਤ ਧਰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ